Thank you. Ayali Sahib.
ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤਿੰਨ ਸੀਐਨਜੀ ਪਲਾਂਟ ਲੱਗ ਰਹੇ ਨੇ। ਇੱਕ ਮੇਰੇ ਹਲਕੇ ਦੇ ਵਿੱਚ ਭੂੰਦੜੀ ਪਿੰਡ ਦੇ ਵਿੱਚ, ਇੱਕ ਜਗਰਾਉਂ ਅਖਾੜਾ ਪਿੰਡ, ਇੱਕ ਸਮਰਾਲੇ ਦੇ ਵਿੱਚ ਮੁਸਕਾਬਾਦ। ਇਹ ਇਹ ਪਤਾ ਨਹੀਂ ਕਿਵੇਂ ਮਨਜ਼ੂਰੀ ਮਿਲ ਗਈ। ਪਿੰਡ ਦੇ ਨੇੜੇ ਨੇ, ਨਾਲ ਸਕੂਲ ਦੇ ਨੇੜੇ ਨੇ। ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉੱਥੇ ਜਿਹੜੀ ਸਮੈਲ ਵੀ ਆਉਣੀ ਆ, ਉਹਦਾ ਗੰਦਾ ਪਾਣੀ ਵੀ ਨਿਕਲਣਾ ਵਾ ਤੇ ਕੱਲ ਨੂੰ ਲੀਕੇਜ ਹੋ ਕੇ ਕੋਈ ਵੀ ਹਾਦਸਾ ਹੋ ਸਕਦਾ। ਸੋ ਇਹਨਾਂ ਨੇ ਕਰੋੜਾਂ ਰੁਪਈਆ ਜਿਨ੍ਹਾਂ ਨੇ ਪਾਸ ਕਰਾਇਆ ਉੱਥੇ ਖਰਚ ਕੀਤਾ ਤੇ ਪਿਛਲੇ ਪੰਜ ਮਹੀਨੇ ਤੋਂ ਲਗਾਤਾਰ ਤਿੰਨੇ ਹੀ ਪਿੰਡਾਂ ਦੇ ਵਿੱਚ ਧਰਨੇ ਚੱਲ ਰਹੇ ਨੇ, ਕਿਸਾਨ ਜਥੇਬੰਦੀਆਂ ਵੱਲੋਂ, ਪਿੰਡਾਂ ਦੇ ਲੋਕਾਂ ਵੱਲੋਂ, ਈਵਨ ਬੀਬੀਆਂ ਤੱਕ ਉਹਦੇ ਵਿੱਚ ਸਾਰੀਆਂ ਸ਼ਾਮਲ ਨੇ। ਲਗਾਤਾਰ ਇਹ ਧਰਨੇ ਚਾਰ ਪੰਜ ਮਹੀਨੇ ਤੋਂ ਮੁਜ਼ਾਹਰੇ ਚੱਲ ਰਹੇ ਨੇ। ਸੋ ਕੋਈ ਵੀ ਇਦਾਂ ਦਾ ਪਲਾਂਟ ਲੱਗਣ ਤੋਂ ਪਹਿਲਾਂ ਉੱਥੇ ਲੋਕਾਂ ਦੇ ਇਤਰਾਜ਼ ਨੇ ਜਿਹੜੇ ਓਪਨਲੀ, ਪਹਿਲੀ ਗੱਲ ਤਾਂ ਪਿੰਡ ਦੇ ਨੇੜੇ ਲੱਗਣੇ ਨਹੀਂ ਚਾਹੀਦੇ ਤੇ ਜਦੋਂ ਤੱਕ ਉਸ ਇਲਾਕੇ ਦੇ ਵਿੱਚ ਲੋਕਾਂ ਦੇ ਇਤਰਾਜ਼ ਲਏ ਜਾਣ ਪਹਿਲਾਂ, ਤਾਂ ਜੋ ਨਾ ਤਾਂ ਲੋਕਾਂ ਨੂੰ ਕੋਈ ਸਮੱਸਿਆ ਆਵੇ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਕੋਈ ਲੜਾਈਆਂ ਲੜਨੀਆਂ ਪੈਣ, ਨਾ ਜਿਹਨੇ ਪਲਾਂਟ ਲਾਉਣਾ ਉਹਨੂੰ ਕੋਈ ਦਿੱਕਤ ਆਵੇ ਵੀ ਉਹਦਾ ਕੋਈ ਨੁਕਸਾਨ ਹੋਵੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਇਹਨਾਂ ਦੇ ਇਹ ਪਲਾਂਟਾਂ ਤੇ ਰੋਕ ਲਾਈ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਰਾਏ ਤੋਂ ਬਿਨਾਂ ਪਹਿਲਾਂ ਇਤਰਾਜ਼ ਲਏ ਜਾਣ ਤੇ ਮਹਿਕਮਾ, ਜਿਹੜੇ ਸੰਬੰਧਿਤ ਮਹਿਕਮੇ ਨੇ, ਉਹ ਜ਼ਰੂਰ ਇਸ ਵੱਲ ਧਿਆਨ ਦੇਣ ਵੀ ਕਿਸੇ ਵੀ ਪਿੰਡ ਦੇ ਨੇੜੇ, ਕਿਸੇ ਆਬਾਦੀ ਦੇ ਨੇੜੇ, ਕਿਸੇ ਸਕੂਲ ਦੇ ਨੇੜੇ ਇਸ ਤਰ੍ਹਾਂ ਦੇ ਜਿਹੜੇ ਸੀਐਨਜੀ ਪਲਾਂਟ ਨਾ ਪਾਸ ਕੀਤੇ ਜਾਣ, ਤਾਂ ਜੋ ਨਾ ਤਾਂ ਲੋਕਾਂ ਨੂੰ ਸਮੱਸਿਆ ਆਵੇ ਅਤੇ ਨਾ ਹੀ ਜਿਹਨੇ ਲਾਉਣਾ ਉਹਨਾਂ ਦਾ ਕੋਈ ਨੁਕਸਾਨ ਹੋਵੇ। ਸੋ ਪਰ ਇਹ ਤਿੰਨ ਨੇ ਜਿਹੜੇ ਇਹ ਪੰਜ ਮਹੀਨੇ ਤੋਂ ਲਗਾਤਾਰ ਰੋਜ਼ ਲੋਕ ਉੱਥੇ ਧਰਨੇ ਤੇ ਜਾ ਕੇ ਬਹਿੰਦੇ ਨੇ। ਸੋ ਇਹ ਜਲਦੀ ਤੋਂ ਜਲਦੀ ਇਹ ਬੰਦ ਕਰਕੇ ਇਹ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਧੰਨਵਾਦ ਜੀ।
ਦਲਜੀਤ ਸਿੰਘ।